ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha diaries ਤੇ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੁੱਠ ਵਾਲੇ ਲੱਡੂ ਬਣਾਏ, ਤੇ ਇਹ ਬਣਾਏ ਵੀ ਇੱਕ Special ਰੀਜ਼ਨ ਦੇ ਕਰਕੇ ਆ ਕਿ ਜਦੋਂ ਵੀ ਕੁੜੀ ਦਾ ਵਿਆਹ ਹੁੰਦਾ ਤੇ ਉਸਨੂੰ ਭਾਜੀ ਪਾਈ ਜਾਂਦੀ ਹੈ lohri ਤੇ। ਤੇ ਇਹ ਅਸੀਂ lohri ਦੀ ਭਾਜੀ ਬਣਾ ਰਹੇ ਹਾਂ ਆਪਣੀ ਭੈਣ ਦੇ ਵਿਆਹ ਦੀ, ਉਹਨੂੰ ਪਹਿਲੀ lohri ਦਿੱਤੀ ਜਾ ਰਹੀ ਹੈ। ਤੇ ਤੁਸੀਂ ਦੇਖਿਓ ਸਾਰਾ ਵਲੌਗ,
ਕੜਾਈ ਵੱਡੀ ਲੈ ਆਇਆ ਜੇ।
ਸਾਰੀ ਵੀਡੀਓ ਵੇਖਿਓ, ਉਹਦੇ ਵਿੱਚ ਕਿਵੇਂ ਲੱਡੂ ਬਣਦੇ ਨੇ, ਕਿਵੇਂ ਤਲੇ ਜਾਂਦੇ ਨੇ। ਘਰ ਦੇ ਜੀ ਸਾਰੀ ਫੈਮਿਲੀ ਮਿਲ ਕੇ ਬਣਾ ਰਹੀ ਹੈ, ਬਾਹਰੋਂ ਕੋਈ ਨਹੀਂ ਸੱਦਿਆ, ਘਰ ਦੇ ਜੀ ਹੀ ਬਣਾ ਮਿਲ ਕੇ ਬਣਾ ਰਹੇ ਨੇ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਔਰ ਦੱਸਿਓ ਕਿਵੇਂ ਦੇ ਬਣੇ ਲੱਡੂ ਸਾਡੇ, ਤੇ ਇਹ ਕਿੱਥੇ ਕਿੱਥੇ ਲੱਡੂ ਬਣਾਏ ਜਾਂਦੇ ਆ, ਤੇ ਇਹ ਵੀ ਜ਼ਰੂਰ ਦੱਸਿਓ ਵੀ ਇਹ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ, ਕਿਹੜੇ ਕਿਹੜੇ ਸ਼ਹਿਰ ਤੋਂ ਵੀ ਵੀਡੀਓ ਵੇਖਣ ਦੇ ਆ, ਤੇ ਤੇ ਕਿਹੜੇ ਕਿਹੜੇ ਸ਼ਹਿਰ ਵਿੱਚ ਵੀ ਆਪੇ ਘਰੇ ਵੀ ਬਣਾ ਕੇ ਲੱਡੂ ਭਾਜੀ ਦੀ ਪਾਈ ਜਾਂਦੀ ਹੈ, ਜ਼ਰੂਰ ਦੱਸਿਓ। ਧੰਨਵਾਦ ਜੀ।
ਥੋੜਾ ਜਿਹਾ ਸੇਕ ਮਾੜਾ ਜਿਹਾ ਘਟਾ ਦੇ, ਮਾੜੀ ਜਿਹੀ ਗੈਸ ਘੱਟ ਕਰ ਦੇ।
ਇੱਕ ਮਿੰਟ ਕਰ ਦੋ।
ਇਧਰ ਜ਼ਿਆਦਾ ਆਇਆ।
ਕਿੰਨੇ ਕੋਈ
ਥੋੜੀ ਜਿਹੀ ਘੱਟ ਕਰੀ, ਮਾੜੀ ਜਿਹੀ ਬਸ।
ਲੱਡੂ ਬਣ ਕੇ ਹੋ ਗਏ ਨੇ ਤਿਆਰ, ਤੇ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਬਣੇ ਹੋਏ ਲੱਡੂ।
ਬਣ ਕੇ ਤਿਆਰ ਹੋ ਗਈ ਹੈ ਭਾਜੀ ਤੇ ਹੁਣ ਭੇਜੀ ਜਾਵੇਗੀ ਕੁੜੀ ਦੇ ਸਹੁਰਿਆਂ ਨੂੰ।